ਹੋਏਗੀ। ਕਿਸਾਨ ਅੱਗੇ ਹੀ ਧੱਕੇ ਖਾਂਦੇ ਫਿਰਦੇ ਨੇ ਤੇ ਨਾਲੇ ਜਿਹੜੀ ਐਗਰੋ ਬੇਸ ਸਾਡੀ ਇੰਡਸਟਰੀ ਆ, ਰਾਈਸ ਮਿਲਸ, ਉਹ ਤਬਾਹ ਹੋਣ ਤੋਂ ਬਚ ਜਾਣਗੀਆਂ। ਸਰਕਾਰ ਇਸ ਪਾਸੇ ਜ਼ਰੂਰ ਧਿਆਨ ਦੇਵੇ।
ਬਾਜਵਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਸਪੀਕਰ ਸਾਹਿਬ।
ਜੀ।
ਸਰ, ਮੇਰੀ ਬੇਨਤੀ ਇਹ ਹੈ ਸਪੀਕਰ ਸਾਹਿਬ, ਕਈ ਦਿਨ ਦੀਆਂ ਕਿਸਾਨ ਜਥੇਬੰਦੀਆਂ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਬਾਰਡਰਸ ਤੇ ਬੈਠੀਆਂ। ਕੱਲ ਉਹਨਾਂ ਨੇ ਆਨਰੇਬਲ ਐਗਰੀਕਲਚਰ ਮੰਤਰੀ ਖੁੱਡੀਆਂ ਸਾਹਿਬ, ਇਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ, ਇੱਕ ਮੇਰੇ ਵਾਸਤੇ ਵੀ ਇਹਨਾਂ ਦੇ ਹੱਥੀਂ ਘੱਲਿਆ ਜੀ। ਮੇਰੀ ਗੁਜ਼ਾਰਿਸ਼ ਤੁਹਾਨੂੰ ਹੈ ਕਿ ਆਲ ਪਾਰਟੀ ਇੱਕ ਡੈਲੀਗੇਸ਼ਨ ਬਣਾ ਲਓ, ਜਾਂ ਤੇ ਉਹਨਾਂ ਨੂੰ ਉੱਥੇ ਮਿਲ ਲਈਏ ਜਾਂ ਆਪਣੇ ਕੋਲ ਬੁਲਾ ਲਓ। ਜਿਹੜੀਆਂ ਡਿਮਾਂਡ ਸੈਂਟਰ ਨਾਲ ਨੇ, ਉਹ ਸਟੇਟ ਗਵਰਨਮੈਂਟ ਟੇਕ ਅਪ ਕਰੇ, ਜਿਹੜੀਆਂ ਤੁਹਾਡੇ ਨਾਲ ਨੇ, ਉਹਨਾਂ ਤੇ ਵੀ ਗੰਭੀਰਤਾ ਨਾਲ ਆਪਾਂ ਉਹਨਾਂ ਦੇ ਨਾਲ ਚਰਚਾ ਕੀਤੀ ਜਾਏ। ਇਹਦੇ ਹੀ ਲਾਅ ਐਂਡ ਆਰਡਰ the situation ਵੀ ਬਣ ਸਕਦੀ ਹੈ। ਇਹਨਾਂ ਨੂੰ ਇੱਥੇ ਨਾ ਬੈਠਣ ਦਿੱਤਾ ਜਾਏ ਜੀ। ਮੇਰੀ ਗੁਜ਼ਾਰਿਸ਼ ਹੈ, ਜਲਦੀ ਤੋਂ ਜਲਦੀ ਗੱਲ ਸੁਣ ਕੇ ਉਹਨਾਂ ਫਾਰਗ ਕਰਕੇ ਘਰਾਂ ਨੂੰ ਜਾਣ। ਇੱਕ Number 2 sir, ਇੱਕ ਬਹੁਤ ਗੰਭੀਰ ਮਸਲਾ ਹੈ।
Thank you.
ਚੰਦ ਦਿਨ ਪਹਿਲੇ ਕੁਝ ਕਿਸਾਨ ਲੀਡਰਸ ਦਿੱਲੀ ਦੇ ਏਅਰਪੋਰਟ ਤੋਂ, ਜਿਹਦੇ ਵਿੱਚ ਬਲਦੇਵ ਸਿੰਘ ਸਿਰਸਾ, ਡੱਲੇਵਾਲ ਸਾਹਿਬ, ਸ੍ਰੀ ਸਾਹਿਬ ਆਏ ਸੀ, ਦਿੱਲੀ ਏਅਰਪੋਰਟ ਤੋਂ ਤਾਮਿਲਨਾਡੂ ਜਾ ਰਹੇ ਸੀ ਕਿਸਾਨਾਂ ਦੀ ਇੱਕ ਮੀਟਿੰਗ ਨੂੰ ਉਹਦੇ ਵਿੱਚ ਹਿੱਸਾ ਲੈਣ ਵਾਸਤੇ।
ਗੱਲ
ਇੰਡੀਅਨ ਏਅਰਲਾਈਨਜ਼ ਨੇ ਚਾਰ ਜਿਹੜੇ ਕਿਸਾਨ ਲੀਡਰ ਨੇ, ਕਿਉਂਕਿ ਸ੍ਰੀ ਸਾਹਿਬ ਪਾਏ ਸੀ, ਜਿਸ ਤਰ੍ਹਾਂ ਤੁਸੀਂ ਵੀ ਅੰਮ੍ਰਿਤਧਾਰੀ ਹੋ, ਉਸ ਤਰ੍ਹਾਂ ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਅਸੀਂ ਬਕਾਇਦਾ ਤੌਰ ਟਿਕਟਸ ਦੇ ਇਲਾਵਾ ਉਹਨਾਂ ਨੂੰ ਜਹਾਜ਼ ਤੋਂ ਉਤਾਰਿਆ ਗਿਆ। ਮੈਂ ਚਾਹਾਂਗਾ ਕਿ ਗਵਰਨਮੈਂਟ ਆਫ ਪੰਜਾਬ ਜਿਹੜੀ ਹੈ, ਸਿਵਲ ਐਵੀਏਸ਼ਨ ਮਿਨਿਸਟਰ ਨਾਲ ਆਪਣੀ ਗਹਿਰੀ ਚਿੰਤਾ ਵੀ ਤੇ ਆਪਣਾ ਬਕਾਇਦਾ ਤੌਰ ਇਤਰਾਜ਼ ਵੀ ਜਤਾਏ ਕਿ ਇਹ ਜਿਹੜੇ ਸਿੱਖ ਸਿੰਬਲਸ ਆਫ ਰਿਲੀਜਨ ਨੇ, ਵਰਲਡ ਓਵਰ ਲੋਕਾਂ ਨੇ ਕਦੀ ਇੰਟਰਨੈਸ਼ਨਲ ਏਅਰਪੋਰਟਸ ਤੇ ਕਦੀ ਟੱਚ ਨਹੀਂ ਕੀਤਾ ਜੀ ਇਹਨਾਂ। ਸਾਡੇ ਆਪਣੇ ਦੇਸ਼ ਦੇ ਵਿੱਚ ਅਜੇ ਵੀ ਅਨਅਵੇਅਰਨੈਸ ਇੰਨੀ ਹੈ ਜੀ। ਤੋ ਇਸ ਗੱਲ ਦੀ ਵੀ ਮੈਂ ਚਾਹਾਂਗਾ ਕਿ ਜ਼ਰੂਰ ਕਿਰਪਾ ਕਰਕੇ ਡਾਇਰੈਕਸ਼ਨ ਗਵਰਨਮੈਂਟ ਕੀਤੀ। Thank you.
ਦੇਖੋ, ਤੁਹਾਡੀ ਬੜਾ ਚਿੰਤਾ ਵਾਜਬ ਹੈ। ਜਿਹੜੀਆਂ ਲੋਕਲ ਫਲਾਈਟਸ ਹੈ ਵਿਦ ਇਨ ਇੰਡੀਆ, ਉੱਥੇ ਤਾਂ ਕੋਈ ਆਪੱਤੀ ਨਹੀਂ ਕਰਦਾ ਸੀ। ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਤੇ ਦੇਖ ਲਾਂਗੇ ਕੀ ਹੋ ਸਕਦਾ, ਲੇਕਿਨ ਇੰਟਰਨੈਸ਼ਨਲ ਫਲਾਈਟ ਦੇ ਵਿੱਚ ਅਲਾਉਡ ਨਹੀਂ ਹੈ, ਇੰਟਰਨੈਸ਼ਨਲ ਫਲਾਈਟ ਦੇ ਵਿੱਚ ਅਲਾਉਡ ਨਹੀਂ ਹੈ। ਸੋ
ਹੋਏਗੀ। ਕਿਸਾਨ ਅੱਗੇ ਹੀ ਧੱਕੇ ਖਾਂਦੇ ਫਿਰਦੇ ਨੇ ਤੇ ਨਾਲੇ ਜਿਹੜੀ ਐਗਰੋ ਬੇਸ ਸਾਡੀ ਇੰਡਸਟਰੀ ਆ, ਰਾਈਸ ਮਿਲਸ, ਉਹ ਤਬਾਹ ਹੋਣ ਤੋਂ ਬਚ ਜਾਣਗੀਆਂ। ਸਰਕਾਰ ਇਸ ਪਾਸੇ ਜ਼ਰੂਰ ਧਿਆਨ ਦੇਵੇ।
ਬਾਜਵਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਜੀ?
ਸਪੀਕਰ ਸਾਹਿਬ।
ਜੀ।
ਸਰ, ਮੇਰੀ ਬੇਨਤੀ ਇਹ ਹੈ ਸਪੀਕਰ ਸਾਹਿਬ, ਕਈ ਦਿਨ ਦੀਆਂ ਕਿਸਾਨ ਜਥੇਬੰਦੀਆਂ ਚੰਡੀਗੜ੍ਹ ਤੇ ਚੰਡੀਗੜ੍ਹ ਦੇ ਬਾਰਡਰਸ ਤੇ ਬੈਠੀਆਂ। ਕੱਲ ਉਹਨਾਂ ਨੇ ਆਨਰੇਬਲ ਐਗਰੀਕਲਚਰ ਮੰਤਰੀ ਖੁੱਡੀਆਂ ਸਾਹਿਬ, ਇਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ, ਇੱਕ ਮੇਰੇ ਵਾਸਤੇ ਵੀ ਇਹਨਾਂ ਦੇ ਹੱਥੀਂ ਘੱਲਿਆ ਜੀ। ਮੇਰੀ ਗੁਜ਼ਾਰਿਸ਼ ਤੁਹਾਨੂੰ ਹੈ ਕਿ ਆਲ ਪਾਰਟੀ ਇੱਕ ਡੈਲੀਗੇਸ਼ਨ ਬਣਾ ਲਓ, ਜਾਂ ਤੇ ਉਹਨਾਂ ਨੂੰ ਉੱਥੇ ਮਿਲ ਲਈਏ ਜਾਂ ਆਪਣੇ ਕੋਲ ਬੁਲਾ ਲਓ। ਜਿਹੜੀਆਂ ਡਿਮਾਂਡ ਸੈਂਟਰ ਨਾਲ ਨੇ, ਉਹ ਸਟੇਟ ਗਵਰਨਮੈਂਟ ਟੇਕ ਅਪ ਕਰੇ, ਜਿਹੜੀਆਂ ਤੁਹਾਡੇ ਨਾਲ ਨੇ, ਉਹਨਾਂ ਤੇ ਵੀ ਗੰਭੀਰਤਾ ਨਾਲ ਆਪਾਂ ਉਹਨਾਂ ਦੇ ਨਾਲ ਚਰਚਾ ਕੀਤੀ ਜਾਏ। ਇਹਦੇ ਹੀ ਲਾਅ ਐਂਡ ਆਰਡਰ the situation ਵੀ ਬਣ ਸਕਦੀ ਹੈ। ਇਹਨਾਂ ਨੂੰ ਇੱਥੇ ਨਾ ਬੈਠਣ ਦਿੱਤਾ ਜਾਏ ਜੀ। ਮੇਰੀ ਗੁਜ਼ਾਰਿਸ਼ ਹੈ, ਜਲਦੀ ਤੋਂ ਜਲਦੀ ਗੱਲ ਸੁਣ ਕੇ ਉਹਨਾਂ ਫਾਰਗ ਕਰਕੇ ਘਰਾਂ ਨੂੰ ਜਾਣ। ਇੱਕ Number 2 sir, ਇੱਕ ਬਹੁਤ ਗੰਭੀਰ ਮਸਲਾ ਹੈ।
Thank you. ਗੱਲ
ਚੰਦ ਦਿਨ ਪਹਿਲੇ ਕੁਝ ਕਿਸਾਨ ਲੀਡਰਸ ਦਿੱਲੀ ਦੇ ਏਅਰਪੋਰਟ ਤੋਂ, ਜਿਹਦੇ ਵਿੱਚ ਬਲਦੇਵ ਸਿੰਘ ਸਿਰਸਾ, ਡੱਲੇਵਾਲ ਸਾਹਿਬ, ਸ੍ਰੀ ਸਾਹਿਬ ਪਾਏ ਸੀ, ਦਿੱਲੀ ਏਅਰਪੋਰਟ ਤੋਂ ਤਾਮਿਲਨਾਡੂ ਜਾ ਰਹੇ ਸੀ ਕਿਸਾਨਾਂ ਦੀ ਇੱਕ ਮੀਟਿੰਗ ਨੂੰ ਉਹਦੇ ਵਿੱਚ ਹਿੱਸਾ ਲੈਣ ਵਾਸਤੇ। ਇੰਡੀਅਨ ਏਅਰਲਾਈਨਜ਼ ਨੇ ਚਾਰ ਜਿਹੜੇ ਕਿਸਾਨ ਲੀਡਰ ਨੇ, ਕਿਉਂਕਿ ਸ੍ਰੀ ਸਾਹਿਬ ਪਾਏ ਸੀ, ਜਿਸ ਤਰ੍ਹਾਂ ਤੁਸੀਂ ਵੀ ਅੰਮ੍ਰਿਤਧਾਰੀ ਹੋ, ਉਸ ਤਰ੍ਹਾਂ ਉਹਨਾਂ ਨੂੰ ਡਿਟੇਨ ਕਰ ਦਿੱਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਨੂੰ ਅਸੀਂ ਬਕਾਇਦਾ ਤੌਰ ਟਿਕਟਸ ਦੇ ਇਲਾਵਾ ਉਹਨਾਂ ਨੂੰ ਜਹਾਜ਼ ਤੋਂ ਉਤਾਰਿਆ ਗਿਆ। ਮੈਂ ਚਾਹਾਂਗਾ ਕਿ ਗਵਰਨਮੈਂਟ ਆਫ ਪੰਜਾਬ ਜਿਹੜੀ ਹੈ, ਸਿਵਲ ਐਵੀਏਸ਼ਨ ਮਿਨਿਸਟਰ ਨਾਲ ਆਪਣੀ ਗਹਿਰੀ ਚਿੰਤਾ ਵੀ ਤੇ ਆਪਣਾ ਬਕਾਇਦਾ ਤੌਰ ਇਤਰਾਜ਼ ਵੀ ਜਤਾਏ ਕਿ ਇਹ ਜਿਹੜੇ ਸਿੱਖ ਸਿੰਬਲਸ ਆਫ ਰਿਲੀਜਨ ਨੇ, ਵਰਲਡ ਓਵਰ ਲੋਕਾਂ ਨੇ ਕਦੀ ਇੰਟਰਨੈਸ਼ਨਲ ਏਅਰਪੋਰਟਸ ਤੇ ਕਦੀ ਟੱਚ ਨਹੀਂ ਕੀਤਾ ਜੀ ਇਹਨਾਂ ਨੂੰ। ਸਾਡੇ ਆਪਣੇ ਦੇਸ਼ ਦੇ ਵਿੱਚ ਅਜੇ ਵੀ ਅਨਅਵੇਅਰਨੈਸ ਇੰਨੀ ਹੈ ਜੀ। ਤੋ ਇਸ ਗੱਲ ਦੀ ਵੀ ਮੈਂ ਚਾਹਾਂਗਾ ਕਿ ਜ਼ਰੂਰ ਕਿਰਪਾ ਕਰਕੇ ਡਾਇਰੈਕਸ਼ਨ ਗਵਰਨਮੈਂਟ ਨੂੰ ਕੀਤੀ ਜਾਏ। Thank you.
ਦੇਖੋ, ਤੁਹਾਡੀ ਬੜਾ ਚਿੰਤਾ ਵਾਜਬ ਹੈ। ਜਿਹੜੀਆਂ ਲੋਕਲ ਫਲਾਈਟਸ ਹੈ ਵਿਦ ਇਨ ਇੰਡੀਆ, ਉੱਥੇ ਤਾਂ ਕੋਈ ਆਪੱਤੀ ਨਹੀਂ ਕਰਦਾ ਸੀ। ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਤੇ ਦੇਖ ਲਾਂਗੇ ਕੀ ਹੋ ਸਕਦਾ, ਲੇਕਿਨ ਇੰਟਰਨੈਸ਼ਨਲ ਫਲਾਈਟ ਦੇ ਵਿੱਚ ਅਲਾਉਡ ਨਹੀਂ ਹੈ, ਇੰਟਰਨੈਸ਼ਨਲ ਫਲਾਈਟ ਦੇ ਵਿੱਚ ਅਲਾਉਡ ਨਹੀਂ ਹੈ। ਸੋ।